ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, ਇਸ ਸਾਲ ਦਾ ਵੈਡਿੰਗ ਸੀਜ਼ਨ ਦਾ ਜਿਹੜਾ ਫੈਸ਼ਨ ਹੈ ਨਾ ਜੀ, ਇਸ ਵਾਰ ਬ੍ਰੋਕੇਡ ਤੇ ਬਨਾਰਸੀ ਜਿਹੜੀਆਂ ਨਵੀਆਂ ਆਈਟਮਾਂ ਆ ਰਹੀਆਂ ਨੇ, ਬ੍ਰੋਕੇਡ ਤੇ ਬਨਾਰਸੀ ਆਈਟਮਾਂ ਇਹੋ ਜਿਹੀਆਂ ਆ ਰਹੀਆਂ ਨੇ ਔਰ ਇੰਨਾ ਕੁ ਫੈਸ਼ਨ ਆਊਗਾ ਡਿਜ਼ਾਈਨਾਂ ਦਾ। ਆ ਚੈੱਕ ਕਰ ਲਓ, ਐਡਵਾਂਸ ਦੇ ਵਿੱਚ ਕੁਝ ਲੈ ਕੇ ਆਇਆ ਤੁਹਾਡੇ ਲਈ ਨਵਾਂ। ਪਹਿਲਾਂ ਤਾਂ ਮੇਰੀ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ। ਵਿਦ ਪ੍ਰਾਈਸ ਦੱਸ ਕੇ ਜਾਊਂਗਾ, ਸਾਰੇ ਪੀਸ ਓਪਨ ਕਰਕੇ ਜਾਊਂਗਾ, ਆਈਟਮ ਚੈੱਕ ਕਰ ਲਓ। ਲਓ ਜੀ, ਤੁਸੀਂ ਬਨਾਰਸੀ ਸੂਟ ਤਾਂ ਬੜੇ ਬਾਏ ਕਰੇ ਹੋਣੇ ਆ, ਪਰ ਇਸ ਵਾਰੀ ਜਿਹੜੀ ਬਨਾਰਸੀ ਆਈਟਮ ਆਈ ਹੈ ਜੀ, ਉਹ ਆਈ ਹੈ ਪਿਓਰ ਕ੍ਰਸ਼ ਦੇ ਉੱਤੇ। ਲਓ ਜੀ, ਫੈਬਰਿਕ ਜਿਹੜਾ ਆ ਰਿਹਾ ਜੀ ਪਿਓਰ ਕ੍ਰਸ਼, ਕ੍ਰਸ਼ ਦੇ ਉੱਤੇ ਸਾਰੀ ਬਨਾਰਸੀ ਵੀਵਿੰਗ ਆ ਰਹੀ ਹੈ ਜੀ। ਓਰੀਜਨਲ ਪੀਸ ਆਣਗੇ, ਕੋਈ ਸੱਤ ਹਜ਼ਾਰ ਨਹੀਂ, ਕੋਈ ਅੱਠ ਹਜ਼ਾਰ ਨਹੀਂ ਰੇਟ। ਸੱਤ ਸੱਤ ਅੱਠ ਅੱਠ ਹਜ਼ਾਰ ਦੀਆਂ ਆਈਟਮਾਂ ਜਿਹੜੀਆਂ ਤੁਸੀਂ ਬਾਏ ਕਰੀਆਂ ਹੋਈਆਂ ਨੇ, ਉਹ ਅੱਜ ਤੁਹਾਨੂੰ ਇਕਨੋਮਿਕਲ ਪ੍ਰਾਈਸ ਦੇ ਵਿੱਚ ਦੇਣੀਆਂ ਨੇ ਆਪਾਂ, ਬਿਲਕੁਲ ਰੀਜ਼ਨੇਬਲ ਪ੍ਰਾਈਸ ਤੇ। ਆ ਦੇਖੋ, ਆ ਪਿਓਰ ਬਨਾਰਸੀ ਦੀ ਸ਼ਰਟ ਆ ਰਹੀ ਹੈ, ਕ੍ਰਸ਼ ਦੇ ਵਿੱਚ ਆਈ ਹੈ, ਫੈਬਰਿਕ ਵੀ ਬਿਲਕੁਲ ਲੇਟੈਸਟ ਤੇ ਯੂਨੀਕ ਤੇ ਟ੍ਰੈਂਡਿੰਗ ਫੈਬਰਿਕ ਹੈ। ਔਰ ਆ ਆ ਰਹੀ ਹੈ ਤਿੰਨ ਮੀਟਰ ਦੀ ਬਾਟਮ ਔਰ ਇਸ ਦੇ ਨਾਲ ਚਨੂਨ ਦਾ ਦੁਪੱਟਾ ਆ ਜੀ। ਦੁਪੱਟੇ ਦੇ ਉੱਤੇ ਸਾਰਾ ਬਨਾਰਸੀ ਬਾਰਡਰ ਦਾ ਕੰਮ ਕਰਿਆ ਹੋਇਆ ਆ, ਚੈੱਕ ਕਰ ਸਕਦੇ ਹੋ ਤੁਸੀਂ, ਚੈੱਕ ਕਰੋ ਜੀ। ਆ ਆ ਰਿਹਾ ਚਨੂਨ ਦਾ ਦੁਪੱਟਾ। ਜਿਨ੍ਹਾਂ ਨੇ ਅਲੱਗ ਲੈਣਾ, ਕੁਝ ਵੱਖਰਾ ਲੈਣਾ, ਪਾਰਟੀ ਵੇਅਰ ਲੈਣਾ, ਯੂਨੀਕ ਲੈਣਾ, ਤਾਂ ਆਹ ਆਈਟਮ ਬਾਏ ਕਰ ਲਿਓ, ਸਪੈਸ਼ਲ ਰਹਿਣ ਵਾਲੀ ਹੈ। ਆ ਚੈੱਕ ਕਰ ਲਓ, ਜਿਨ੍ਹਾਂ ਨੇ ਵਰਕ ਨਹੀਂ ਪਾਉਣਾ, ਜਿਨ੍ਹਾਂ ਨੇ ਸਰਦਾਰੀ ਚੀਜ਼ ਲੈਣੀ ਹੈ, ਜੈਨੂਅਨ ਆਈਟਮ ਲੈਣੀ ਹੈ, ਤਾਂ ਆਹ ਪੀਸ ਇਹੋ ਜਿਹਾ। ਆ ਦੇਖੋ, ਇਹ ਆ ਰਿਹਾ ਸਾਰਾ ਬਨਾਰਸੀ ਬਾਰਡਰ ਦਾ ਕੰਮ ਦੁਪੱਟੇ ਤੇ। ਸੋ ਇਹਦੇ ਵਿੱਚ ਆਪਾਂ ਸ਼ੇਡ ਤਿਆਰ ਕਰਵਾਇਆ ਤੁਹਾਡੇ ਵਾਸਤੇ, ਖਾਸ ਨਵੇਂ ਨਵੇਂ ਸ਼ੇਡ ਤਿਆਰ ਕਰਾਇਆ। ਇੱਕ ਤਾਂ ਆ ਗਿਆ ਪਰਪਲ, ਇਹ ਸੇਮ ਡਿਜ਼ਾਈਨ ਦੇ ਵਿੱਚ ਤੁਹਾਨੂੰ ਮੈਂ ਕਲਰ ਨਿਗਾਹ ਕਰਾਨਾ ਪਹਿਲਾਂ। ਇੱਕ ਆ ਰਿਹਾ ਇਸ ਦੇ ਵਿੱਚ ਗਾਜਰੀ ਓਨੀਅਨ ਸ਼ੇਡ, ਬੜਾ ਸ਼ਾਨਦਾਰ ਸ਼ੇਡ ਹੈ ਜੀ, ਬਹੁਤ ਹੀ ਸ਼ਾਨਦਾਰ ਆਈਟਮ ਹੈ ਇਹ ਔਰ ਇਸ ਟਾਈਮ ਦੀ ਟੌਪ ਟ੍ਰੈਂਡ ਦੇ ਵਿੱਚ ਆਈਟਮ ਜਾਊਗੀ ਜੀ ਇਸ ਟਾਈਮ। ਲਓ ਜੀ, ਚੈੱਕ ਕਰ ਲਓ। ਆ ਰਿਹਾ ਸੈਕਿੰਡ ਕਲਰ ਜੀ ਇਸ ਦਾ ਓਨੀਅਨ ਸ਼ੇਡ। ਲਓ ਜੀ, ਆ ਰਿਹਾ ਜੀ ਓਨੀਅਨ ਸ਼ੇਡ, ਨਾਲ ਆ ਰਹੀ ਹੈ ਤਿੰਨ ਮੀਟਰ ਦੀ ਬਾਟਮ, pure crush Banarasi, ਬਿਲਕੁਲ ਨਵਾਂ ਫੈਬਰਿਕ ਲਾਂਚ ਹੋਇਆ ਜੀ, ਪਿਓਰ ਕ੍ਰਸ਼ ਬਨਾਰਸੀ। ਲਓ ਜੀ, ਥਰਡ ਕਲਰ ਇਸ ਦਾ ਆ ਰਿਹਾ ਜੀ ਸੇਮ ਦਾ ਯੈਲੋ, ਬੜਾ ਸ਼ਾਨਦਾਰ ਸ਼ੇਡ ਹੈ। ਥਰਡ ਸ਼ੇਡ ਆ ਰਿਹਾ ਜੀ ਇਸ ਦਾ ਯੈਲੋ, ਬੜਾ ਹੀ ਸ਼ਾਨਦਾਰ ਕਲਰ ਹੈ। ਆ ਚੈੱਕ ਕਰੋ ਕਿੰਨਾ ਪਿਆਰਾ ਕਲਰ। ਟੌਪ ਦਾ ਸੂਟ ਹੈ ਜੀ, ਟੌਪ ਟੌਪ ਦਾ wedding wear special designer sober unique everything special piece ਹੈ। ਲਓ ਜੀ, ਆ ਆ ਰਿਹਾ ਜੀ ਇਸ ਦਾ ਕਲਰ ਆ ਵਾਲਾ ਇੱਕ ਗ੍ਰੀਨ, ਇਹ ਆਏਗਾ ਲਾਈਟ ਪੈਰਟ ਗ੍ਰੀਨ ਕਲਰ ਜੀ। ਸੋ ਬੜਾ ਹੀ ਸ਼ਾਨਦਾਰ ਸ਼ੇਡ ਹੈ ਜੀ ਆ ਵੀ। ਤਿੰਨ ਤਿੰਨ ਮੀਟਰ ਦੀ ਇਕੱਲੀ ਸ਼ਰਟ ਦਾ ਕੱਪੜਾ ਹੈ ਜੀ ਇਹਦਾ। ਬਾਜੂ ਇਹਦੀਆਂ ਆਰਾਮ ਨਾਲ ਨਿਕਲਣਗੀਆਂ, ਕੋਈ ਜੋੜ ਵਗੈਰਾ ਨਹੀਂ ਪਾਉਂਦਾ, ਜਿਵੇਂ ਮਰਜ਼ੀ ਬਣਾ ਲਿਓ। ਔਰ ਸੂਟ ਦਾ ਰੋਬ ਪਾਏ ਹੋਏ ਦਾ ਮੈਂ ਕਹਿੰਦਾ ਜੀ ਟੌਪ ਕਲਾਸ ਆਈਟਮ ਲੱਗੀ ਆ। ਆ ਰਿਹਾ ਇਸ ਦਾ ਬਨਾਰਸੀ ਬਾਰਡਰ ਦਾ ਦੁਪੱਟਾ। ਸੋ ਆ ਰਿਹਾ ਗ੍ਰੀਨ ਸ਼ੇਡ ਜੀ ਔਰ ਆ ਆ ਰਿਹਾ ਇਸ ਦਾ ਗਾਜਰੀ ਸ਼ੇਡ ਜੀ। ਆ ਵੀ ਬੜਾ ਸ਼ਾਨਦਾਰ ਸ਼ੇਡ ਆ, ਬੜਾ ਸੋਹਣਾ ਸ਼ੇਡ ਹੈ, ਗਾਜਰੀ ਪਿੰਕ ਸ਼ੇਡ ਆ ਰਿਹਾ ਜੀ। ਆ ਆ ਰਿਹਾ ਗਾਜਰੀ ਸ਼ੇਡ ਜੀ। ਸਰਦਾਰੀ ਸੂਟ ਬਿਲਕੁਲ ਜੈਨੂਅਨ। ਜੇ ਦਾਜਵਰੀ ਦੇ ਵਿੱਚ ਗਿਆਰਾਂ ਸੂਟ ਬਣਦੇ ਆ ਨਾ, ਤਾਂ ਦੋ ਤਿੰਨ ਆਈਟਮਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਵੱਖਰੀਆਂ ਹੁੰਦੀਆਂ ਨੇ, ਐਦਾਂ ਦੀਆਂ ਉਹ ਬਣਦੀਆਂ ਹੀ ਬਣਦੀਆਂ ਨੇ, ਜਿਨ੍ਹਾਂ ਨਾਲ ਕੁਝ ਡਿਫਰੈਂਟ ਬਣਦਾ, ਕੁਝ ਯੂਨੀਕ ਬਣਦਾ। ਸੋ ਉਹ ਵੈਰਾਈਟੀ ਆ ਆਹ। ਚੈੱਕ ਕਰ ਲਓ।
ਲੋ ਜੀ, ਆ ਆ ਰਿਹਾ ਜੀ ਇਸ ਦਾ ਨੈਕਸਟ ਕਲਰ, ਬੜਾ ਸ਼ਾਨਦਾਰ ਗ੍ਰੇ ਰੰਗ ਜੀ। ਇਹਨਾਂ ਦੀ ਬਨਾਰਸੀ ਵੀਵਿੰਗ ਬਹੁਤ ਸੋਹਣੀ ਹੈ। ਲੋ ਜੀ, ਸਭ ਤੋਂ ਵੱਡੀ ਗੱਲ ਫੈਬਰਿਕ, ਫੈਬਰਿਕ ਬਿਲਕੁਲ ਨਵਾਂ ਜੀ ਇਸ ਸਾਲ ਦਾ। ਲੋ ਜੀ, ਆ ਚੈੱਕ ਕਰ ਲਓ, ਆ ਆ ਰਿਹਾ ਜੀ ਇਸ ਦਾ ਗ੍ਰੇ ਸ਼ੇਡ। ਨੈਕਸਟ ਡਿਜ਼ਾਈਨ ਆ ਰਿਹਾ ਜੀ ਇਸ ਦਾ, ਬੜਾ ਸ਼ਾਨਦਾਰ ਡਿਜ਼ਾਈਨ ਆ ਰਿਹਾ ਆਹ ਵਾਲਾ। ਇਹ ਆਇਆ ਲਾਈਨਾਂ ਦੇ ਵਿੱਚ ਡਿਜ਼ਾਈਨ ਬਣਿਆ ਹੋਇਆ, ਬੜਾ ਸੋਹਣਾ ਲਹਿਰੀਆ ਡਿਜ਼ਾਈਨ ਬਣਿਆ ਹੋਇਆ। ਮੈਂ ਕਹਿੰਦਾ ਕੁਝ ਯੂਨੀਕ ਆਈਟਮ ਹੈ, ਜੇ ਕੁਝ ਤੁਸੀਂ ਡਿਫਰੈਂਟ ਪਾਉਣਾ ਨਾ ਤਾਂ ਆਈਟਮ ਬਾਈ ਕਰ ਲਓ ਜੀ, ਇਹੋ ਜਿਹੀ ਆਈਟਮ ਹੈ। ਆ ਲਓ, ਆ ਆ ਰਿਹਾ ਦੁਪੱਟਾ ਇਸ ਦਾ। ਸੋ ਸ਼ਾਨਦਾਰ ਆਈਟਮ ਹੈ, ਸ਼ਾਨਦਾਰ। ਇਸ ਦੇ ਸ਼ੇਡ ਤੁਹਾਨੂੰ ਦਿਖਾਣਾ ਮੈਂ, ਬੜੇ ਪਿਆਰੇ ਸ਼ੇਡ ਤਿਆਰ ਕਰਵਾਇਆ। ਇਹ ਆਏਗਾ ਗਾਜਰੀ ਪਿੰਕ ਸ਼ੇਡ, ਇੱਕ ਆ ਰਿਹਾ ਇਸ ਦੇ ਵਿੱਚ ਪੈਰਟ ਗ੍ਰੀਨ ਸ਼ੇਡ, ਆ ਵੀ ਸ਼ੇਡ ਬੜਾ ਸ਼ਾਨਦਾਰ ਹੈ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਸਭ ਨੂੰ ਬੇਨਤੀ ਹੈ। ਦੋ ਦਿਨ ਹੋ ਗਏ ਆਪਾਂ ਵੀਡੀਓ ਅਪਲੋਡ ਨਹੀਂ ਕਰੀ ਸੀ, ਕਿਉਂਕਿ ਦੋ ਦਿਨ ਥੋੜੇ ਬਿਜ਼ੀ ਚੱਲ ਰਹੇ ਸੀਗੇ। ਆ ਲਓ ਜੀ, ਕਿਉਂਕਿ ਤੁਹਾਡੇ ਲਈ ਆਈਟਮਾਂ ਪਰਚੇਜ਼ ਕਰਨ ਗਏ ਹੋਏ ਸੀ ਨਵੀਆਂ ਨਵੀਆਂ, ਉਹਨਾਂ ਵਿੱਚੋਂ ਆਹ ਆਈਟਮ ਲੈ ਕੇ ਆਇਆ, ਤਾਂ ਇਸ ਕਰਕੇ ਮੈਂ ਪਹਿਲਾਂ ਤੁਹਾਡੇ ਲਈ ਸਪੈਸ਼ਲ ਵੀਡੀਓ ਬਣਾਉਣ ਲੱਗਿਆ ਹੋਇਆ। ਆ ਚੈੱਕ ਕਰੋ ਜੀ, ਗ੍ਰੀਨ ਸ਼ੇਡ ਬੜਾ ਸ਼ਾਨਦਾਰ ਸ਼ੇਡ ਹੈ। ਸੋ ਇੱਕ ਆ ਰਿਹਾ ਜੀ ਆਹ ਵਾਲਾ ਯੈਲੋ ਸ਼ੇਡ, ਮਸਟਰਡ ਸ਼ੇਡ, ਆਹ ਵੀ ਸ਼ੇਡ ਬੜਾ ਸ਼ਾਨਦਾਰ ਹੈ। ਸੋ ਸਾਰੇ ਸ਼ੇਡ ਬੜੇ ਪਿਆਰੇ ਆ, ਡਿਫਰੈਂਟ ਸ਼ੇਡ ਆ, ਯੂਨੀਕ ਸ਼ੇਡ ਆ। ਚੈੱਕ ਕਰੋ, ਸ਼ੇਡ ਬਹੁਤ ਸੋਹਣੇ ਆ ਇਹਨਾਂ ਦੇ, ਕੁਝ ਹਟ ਕੇ ਕਲਰ ਆ, ਕੁਝ ਨਵੇਂ ਕਲਰ ਆ, ਯੂਨੀਕ ਕਲਰ ਆ ਔਰ ਯੂਨੀਕ ਆਈਟਮ ਆ। ਸਾਰੇ ਕਲਰ ਬਹੁਤ ਪਿਆਰੇ ਆ। ਆ ਚੈੱਕ ਕਰ ਲਓ ਜੀ ਕਲਰ, ਨਾ ਸ਼ਾਨਦਾਰ ਸ਼ੇਡ ਆ, ਯੈਲੋ ਸ਼ੇਡ। ਔਰ ਇੱਕ ਆ ਰਿਹਾ ਜੀ ਇਸ ਦੇ ਵਿੱਚ ਬੜਾ ਪਿਆਰਾ ਕਲਰ, ਪਰਪਲ ਸ਼ੇਡ ਜੀ। ਆਹ ਕਲਰ ਵੀ ਬੜਾ ਸ਼ਾਨਦਾਰ ਆ ਜੀ। ਆ ਚੈੱਕ ਕਰੋ, ਆ ਚੈੱਕ ਕਰੋ ਜੀ, ਆਹ ਆ ਰਿਹਾ ਜੀ ਇਸ ਦਾ ਪਰਪਲ ਸ਼ੇਡ ਜੀ। ਆਹ ਦੇਖੋ, ਪੀਸ ਜਦੋਂ ਖੁੱਲਦਾ ਨਾ ਵੀ ਪਤਾ ਲੱਗਦਾ ਵੀ ਹਾਂ ਚੀਜ਼ ਖੁੱਲੀ ਹੈ। ਆਹ ਦੇਖੋ, ਜਦੋਂ ਤੁਸੀਂ ਪਾਓਗੇ ਮੇਰੀ ਗਰੰਟੀ ਹੈ ਯੂਨੀਕ ਆਈਟਮ ਲੱਗੇਗੀ ਪਾਈ ਹੋਈ। ਬਨਾਰਸੀ ਬਾਰਡਰ ਦੇ ਇਹਦੇ ਦੁਪੱਟੇ ਬਹੁਤ ਸੋਹਣੇ ਆ ਚਨੂਨ ਦੇ। ਸੋ ਡਿਫਰੈਂਟ ਆਈਟਮ ਹੈ ਬਿਲਕੁਲ। ਆਹ ਦੇਖੋ, ਇੱਕ ਆ ਰਿਹਾ ਜੀ ਇਸ ਦੇ ਵਿੱਚ ਬੜਾ ਪਿਆਰਾ ਗ੍ਰੀਨ ਸ਼ੇਡ, ਆਹ ਆ ਰਹੇਗਾ ਸੀ ਗ੍ਰੀਨ ਸ਼ੇਡ, ਆਹ ਵੀ ਸ਼ੇਡ ਬਹੁਤ ਸੋਹਣਾ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਆ ਰਿਹਾ ਇਸ ਦਾ ਬਾਟਮ ਦਾ ਕਲਰ, ਆਹ ਦੇਖੋ ਕਿੰਨਾ ਪਿਆਰਾ ਕਲਰ ਹੈ, ਸਰਦਾਰੀ ਰੰਗ ਨੇ, ਬਿਲਕੁਲ ਜੈਨੂਇਨ ਕਲਰ ਨੇ। ਔਰ ਇੱਕ ਆ ਰਿਹਾ ਇਸ ਦੇ ਵਿੱਚ ਗਾਜਰੀ ਪਿੰਕ ਸ਼ੇਡ। ਕਿੰਨੇ ਡੀ ਦੀ ਆਪਣਾ ਜੀ?
ਬਾਰਾਂ।
ਇੱਕ ਆ ਰਿਹਾ ਜੀ ਗਾਜਰੀ ਪਿੰਕ ਸ਼ੇਡ, ਆਹ ਵੀ ਸ਼ੇਡ ਬੜਾ ਪਿਆਰਾ, ਸੋ ਸਪੈਸ਼ਲ ਸ਼ੇਡ ਹੈ ਜੀ। ਆਹ ਇਸ ਦਾ ਦੁਪੱਟਾ ਜੀ, ਆਹ ਦੁਪੱਟਾ ਵੀ ਬੜਾ ਸ਼ਾਨਦਾਰ ਹੈ, ਬੜਾ ਸੋਹਣਾ ਦੁਪੱਟਾ। ਲਓ, ਤੁਹਾਡੇ ਵਾਸਤੇ ਆਪਾਂ ਇਹੋ ਜਿਹੀਆਂ ਆਈਟਮਾਂ ਲਿਆਵਾਂਗੇ ਵੈਡਿੰਗ ਵੇਅਰ ਵਾਸਤੇ, ਤੁਸੀਂ ਦੇਖੀ ਚੱਲੋ ਬਸ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੀ ਕਰੀ ਚੱਲੋ ਤਾਂ ਕਿ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਕਿ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ ਹਰ ਇੱਕ ਵੀਡੀਓ ਦੀ, ਕਿਉਂਕਿ ਆਈਟਮਾਂ ਆਪਣੇ ਕੋਲ ਆਉਂਦੀਆਂ ਦੇ ਨਾਲ ਦੀ ਨਾਲ ਸੇਲ ਹੋ ਜਾਂਦੀਆਂ ਨੇ, ਇਹੋ ਜਿਹੀਆਂ ਆਈਟਮਾਂ ਨੇ। ਸੋ ਅਗਰ ਤੁਸੀਂ ਇਸ ਨੂੰ ਆਰਡਰ ਕਰਨਾ ਆਨਲਾਈਨ ਆਰਡਰ, ਕੋਰੀਅਰ ਸਰਵਿਸ ਆਪਣੀ ਸ਼ਿਪਿੰਗ ਵਰਲਡ ਵਾਈਡ ਕਰਦੇ ਹਾਂ ਅਸੀਂ, ਕੋਰੀਅਰ ਸਰਵਿਸ ਅਵੇਲੇਬਲ ਹੈ। ਸੋ ਆਰਡਰ ਲਈ ਸਾਡੇ ਦੋ ਨੰਬਰ ਨੇ ਜੀ, seven eight three seven zero one five double three two, eight five two eight three triple zero eight four। ਇਹ ਦੋ ਨੰਬਰਾਂ ਤੁਸੀਂ WhatsApp ਚੱਲਦਾ ਜੀ, WhatsApp ਤੇ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰੋ WhatsApp ਤੇ। ਬਾਕੀ ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਲਈ ਐਡਰੈਸ ਹੈਗਾ ਜੀ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ। Thank you so much.